ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਦੇ ਵਿੱਚ ਚੱਲ ਰਹੀ ਭ੍ਰਿਸ਼ਟਾਚਾਰ ਵਿਰੁੱਧ ਮੁਹਿੰਮ ਤਹਿਤ ਲੁਧਿਆਣਾ ਦੇ ਚੀਮਾ ਚੌਂਕ ਸਥਿਤ Punjab State Power Corporation Limited ਦਫ਼ਤਰ ਦੇ ਵਿੱਚ ਤਾਇਨਾਤ ਜੂਨੀਅਰ ਇੰਜੀਨੀਅਰ ਕੁਲਦੀਪ ਸਿੰਘ ਨੂੰ ਪੰਜ ਹਜ਼ਾਰ ਦੀ ਦੂਜੀ ਕਿਸ਼ਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਹੈ। ਇੱਥੇ ਹੀ ਖੁਲਾਸਾ ਕਰਦਿਆਂ ਰਾਜ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ, ਉਕਤ ਮੁਲਜ਼ਮ ਨੂੰ ਲੁਧਿਆਣਾ ਸ਼ਹਿਰ ਦੇ ਸ਼ਿੰਗਾਰ ਰੋਡ ਸਥਿਤ ਰਾਮਨਗਰ ਦੇ ਵਸਨੀਕ ਜਸਵਿੰਦਰਪਾਲ ਸਿੰਘ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ।
ਇੱਕ ਜਸਵਿੰਦਰਪਾਲ ਸਿੰਘ ਨੇ ਸ਼ਿੰਗਾਰ ਰੋਡ ਲੁਧਿਆਣਾ ਦੇ ਰਹਿਣ ਵਾਲੇ, ਇੱਕ ਚਾਹ ਦੀ ਦੁਕਾਨ ਇਹਨਾਂ ਨੇ ਪਾਈ ਹੋਈ ਹੈ। ਇਹਨਾਂ ਦਾ ਬਿਜਲੀ ਦਾ ਮੀਟਰ ਸੜ ਗਿਆ ਸੀ ਔਰ ਇਹ- ਅੱਜ ਇਹ ਇੱਥੇ ਸਾਡੇ ਵਿਜੀਲੈਂਸ ਬਿਊਰੋ ਰੇਂਜ ਲੁਧਿਆਣਾ ਦਫ਼ਤਰ ਆਏ ਸੀਗੇ। ਇਹਨਾਂ ਨੇ ਦੱਸਿਆ ਵੀ ਸਾਡਾ ਮੀਟਰ ਜਿਹੜਾ ਸੜ ਗਿਆ ਸੀ ਕਰੀਬ ਚਾਰ ਪੰਜ ਮਹੀਨੇ ਪਹਿਲਾਂ, ਔਰ ਉਹਨੂੰ ਜਦੋਂ ਇਹ ਕੰਪਲੇਂਟ ਦੇਣ ਗਏ ਵੀ ਸਾਡਾ ਮੀਟਰ ਚੇਂਜ ਕੀਤਾ ਜਾਵੇ, ਜੇ.ਈ. ਕੁਲਦੀਪ ਸਿੰਘ ਜਿਹੜਾ ਉੱਥੇ ਚੀਮਾ ਚੌਂਕ ਵਿੱਚ ਬਿਜਲੀ ਬੋਰਡ ਦਾ ਦਫ਼ਤਰ ਹੈਗਾ, ਉੱਥੇ ਉਹਨੂੰ ਮਿਲੇ ਨੇ। ਉਹਨੇ ਛੱਤੀ ਹਜ਼ਾਰ ਦੀ ਡਿਮਾਂਡ ਕੀਤੀ ਇਹਨਾਂ ਕੋਲੋਂ। ਇਹਨਾਂ ਨੇ ਕਿਹਾ ਵੀ ਇੰਨੇ ਅਸੀਂ ਪੈਸੇ ਨਹੀਂ ਦੇ ਸਕਦੇ, ਤੇ ਪਰ ਉਹਨੇ ਕਿਹਾ ਇਹ ਪੈਸੇ ਦੇਣੇ ਪੈਣਗੇ। ਫਿਰ ਉਹਨਾਂ ਨੇ ਮਿੰਨਤਾਂ ਤਰਲੇ ਕਰਕੇ ਪੰਦਰਾਂ ਹਜ਼ਾਰ ਚ ਸੈਟਲਮੈਂਟ ਹੋ ਗਈ। ਦਸ ਹਜ਼ਾਰ ਰੁਪਇਆ ਉਹਨਾਂ ਨੇ ਪਹਿਲਾਂ ਲੈ ਲਿਆ ਸੀ, ਪੰਜ ਹਜ਼ਾਰ ਰਿਮੇਨਿੰਗ ਜਿਹੜਾ ਉਹ ਰਹਿ ਰਿਹਾ ਸੀ ਉਹ ਮੰਗ ਰਿਹਾ ਸੀਗਾ, ਔਰ ਉਹ ਅੱਜ ਉਹਨਾਂ ਨੇ ਮੰਗਿਆ ਸੀ ਵੀ ਪੈਸੇ ਦੇ ਕੇ ਜਾਓ। ਔਰ ਇਹ ਅੱਜ ਫਿਰ ਸਾਡੇ ਜਦੋਂ ਇਹਨਾਂ ਨੇ ਦੱਸਿਆ ਤਾਂ ਅਸੀਂ ਫਿਰ ਸਾਰੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਔਰ ਇਹਦੀ ਇੱਕ ਟਰੈਪ ਇੱਕ ਅਸੀਂ ਇੱਕ ਪਲਾਨ ਕੀਤਾ। ਸਾਡੇ ਇੰਸਪੈਕਟਰ ਕੁਲਵੰਤ ਸਿੰਘ ਔਰ ਡੀਐਸਪੀ ਹਰਮਿੰਦਰ ਸਿੰਘ ਰੇਂਜ ਵਨ ਦੀ ਨਿਗਰਾਨੀ ਟਰੈਪ ਕੀਤਾ ਔਰ ਇਹਨੇ ਜੇਈ ਜਿਹੜਾ ਕੁਲਦੀਪ ਸਿੰਘ ਆ, ਇਹਨੂੰ ਰੰਗੇ ਹੱਥੀਂ ਸਰਕਾਰੀ ਗਵਾਹ ਦੀ ਹਾਜ਼ਰੀ ਪੰਜ ਹਜ਼ਾਰ ਲੈਂਦਿਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਔਰ ਕੱਲ੍ਹ ਨੂੰ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ। ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਦੇ ਵਿੱਚ ਚੱਲ ਰਹੀ ਭ੍ਰਿਸ਼ਟਾਚਾਰ ਵਿਰੁੱਧ ਮੁਹਿੰਮ ਤਹਿਤ ਲੁਧਿਆਣਾ ਦੇ ਚੀਮਾ ਚੌਂਕ ਸਥਿਤ Punjab State Power Corporation Limited ਦਫ਼ਤਰ ਦੇ ਵਿੱਚ ਤਾਇਨਾਤ ਜੂਨੀਅਰ ਇੰਜੀਨੀਅਰ ਕੁਲਦੀਪ ਸਿੰਘ ਨੂੰ ਪੰਜ ਹਜ਼ਾਰ ਦੀ ਦੂਜੀ ਕਿਸ਼ਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਹੈ। ਇੱਥੇ ਹੀ ਖੁਲਾਸਾ ਕਰਦਿਆਂ ਰਾਜ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ, ਉਕਤ ਮੁਲਜ਼ਮ ਨੂੰ ਲੁਧਿਆਣਾ ਸ਼ਹਿਰ ਦੇ ਸ਼ਿੰਗਾਰ ਰੋਡ ਸਥਿਤ ਰਾਮਨਗਰ ਦੇ ਵਸਨੀਕ ਜਸਵਿੰਦਰਪਾਲ ਸਿੰਘ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ।
ਇੱਕ ਜਸਵਿੰਦਰਪਾਲ ਸਿੰਘ ਨੇ ਸ਼ਿੰਗਾਰ ਰੋਡ ਲੁਧਿਆਣਾ ਦੇ ਰਹਿਣ ਵਾਲੇ, ਇੱਕ ਚਾਹ ਦੀ ਦੁਕਾਨ ਇਹਨਾਂ ਨੇ ਪਾਈ ਹੋਈ ਹੈ। ਇਹਨਾਂ ਦਾ ਬਿਜਲੀ ਦਾ ਮੀਟਰ ਸੜ ਗਿਆ ਸੀ ਔਰ ਇਹ- ਅੱਜ ਇਹ ਇੱਥੇ ਸਾਡੇ ਵਿਜੀਲੈਂਸ ਬਿਊਰੋ ਰੇਂਜ ਲੁਧਿਆਣਾ ਦਫ਼ਤਰ ਆਏ ਸੀਗੇ। ਇਹਨਾਂ ਨੇ ਦੱਸਿਆ ਵੀ ਸਾਡਾ ਮੀਟਰ ਜਿਹੜਾ ਸੜ ਗਿਆ ਸੀ ਕਰੀਬ ਚਾਰ ਪੰਜ ਮਹੀਨੇ ਪਹਿਲਾਂ, ਔਰ ਉਹਨੂੰ ਜਦੋਂ ਇਹ ਕੰਪਲੇਂਟ ਦੇਣ ਗਏ ਵੀ ਸਾਡਾ ਮੀਟਰ ਚੇਂਜ ਕੀਤਾ ਜਾਵੇ, ਜੇ ਈ ਕੁਲਦੀਪ ਸਿੰਘ ਜਿਹੜਾ ਉੱਥੇ ਚੀਮਾ ਚੌਂਕ ਵਿੱਚ ਬਿਜਲੀ ਬੋਰਡ ਦਾ ਦਫ਼ਤਰ ਹੈਗਾ, ਉੱਥੇ ਉਹਨੂੰ ਮਿਲੇ ਨੇ। ਉਹਨੇ ਛੱਤੀ ਹਜ਼ਾਰ ਦੀ ਡਿਮਾਂਡ ਕੀਤੀ ਇਹਨਾਂ ਕੋਲੋਂ। ਇਹਨਾਂ ਨੇ ਕਿਹਾ ਵੀ ਇੰਨੇ ਅਸੀਂ ਪੈਸੇ ਨਹੀਂ ਦੇ ਸਕਦੇ, ਤੇ ਪਰ ਉਹਨੇ ਕਿਹਾ ਇਹ ਪੈਸੇ ਦੇਣੇ ਪੈਣਗੇ। ਫਿਰ ਉਹਨਾਂ ਨੇ ਮਿੰਨਤਾਂ ਤਰਲੇ ਕਰਕੇ ਪੰਦਰਾਂ ਹਜ਼ਾਰ ਚ ਸੈਟਲਮੈਂਟ ਹੋ ਗਈ। ਦਸ ਹਜ਼ਾਰ ਰੁਪਇਆ ਉਹਨਾਂ ਨੇ ਪਹਿਲਾਂ ਲੈ ਲਿਆ ਸੀ, ਪੰਜ ਹਜ਼ਾਰ ਰਿਮੇਨਿੰਗ ਜਿਹੜਾ ਉਹ ਰਹਿ ਰਿਹਾ ਸੀ ਉਹ ਮੰਗ ਰਿਹਾ ਸੀਗਾ, ਔਰ ਉਹ ਅੱਜ ਹੀ ਉਹਨਾਂ ਨੇ ਮੰਗਿਆ ਸੀ ਵੀ ਪੈਸੇ ਦੇ ਕੇ ਜਾਓ। ਔਰ ਇਹ ਅੱਜ ਫਿਰ ਸਾਡੇ ਜਦੋਂ ਇਹਨਾਂ ਨੇ ਦੱਸਿਆ ਤਾਂ ਅਸੀਂ ਫਿਰ ਸਾਰੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਔਰ ਇਹਦੀ ਇੱਕ ਟਰੈਪ ਇੱਕ ਅਸੀਂ ਇੱਕ ਪਲਾਨ ਕੀਤਾ। ਸਾਡੇ ਇੰਸਪੈਕਟਰ ਕੁਲਵੰਤ ਸਿੰਘ ਔਰ ਡੀਐਸਪੀ ਰਵਿੰਦਰ ਸਿੰਘ ਰੇਂਜ ਵਨ ਦੀ ਨਿਗਰਾਨੀ ਟਰੈਪ ਕੀਤਾ ਔਰ ਇਹਨੇ ਜੇਈ ਜਿਹੜਾ ਕੁਲਦੀਪ ਸਿੰਘ ਆ, ਇਹਨੂੰ ਰੰਗੇ ਹੱਥੀਂ ਸਰਕਾਰੀ ਗਵਾਹ ਦੀ ਹਾਜ਼ਰੀ ਪੰਜ ਹਜ਼ਾਰ ਲੈਂਦਿਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਔਰ ਕੱਲ੍ਹ ਨੂੰ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।